ਪੂਰਾ ਗੋਲੀ ਤੇ ਦੁਬਾਰਾ।
ਲੋ ਜੀ ਮਿੱਤਰੋ,
ਰੌਣਕਾਂ ਲੱਗੀਆਂ ਹੋਈਆਂ ਪਾਰਕ 'ਚ।
ਰੌਣਕਾਂ ਲੱਗੀਆਂ ਹੋਈਆਂ ਨੇ ਪਾਰਕ ਦੇ ਵਿੱਚ, ਸਿਰਾ ਗੱਲਬਾਤ ਹੈ। ਨਾਲ ਸਾਡੇ ਨਵਦੀਪ ਲੋਹਾਰਾ ਜੀ ਤੇ ਕਾਸ਼ੀ ਮਹੰਤ ਜੀ, ਕਾਸ਼ੀ ਮਹੰਤ। I'm so sorry.
ਚੱਕਰ ਨਹੀਂ।
ਚੱਕਰ ਕੋਈ ਨਹੀਂ।
ਚੱਕਰ ਕੋਈ ਨਹੀਂ।
ਬਾਕੀ ਆਹ ਦੇਖ ਲਓ, ਪਰਨਾ ਦੇਖੋ ਇਹਦਾ।
ਚੈੱਕ ਕਰੋ ਚੈੱਕ ਬਸ। ਐ ਖਿੱਚੋਗੇ ਕੁਛ ਨਹੀਂ ਹੋਣਾ, ਐ ਖਿੱਚੋਗੇ ਖੁੱਲ੍ਹ ਜਾਣਾ।
ਕਿਉਂ ਬੰਦੇ
ਤੁਹਾਨੂੰ ਕੀ ਪਤਾ ਇਹ ਮਿੱਤਰਾਂ ਦੇ ਸਟਾਈਲ ਨੇ।
ਕਰਕੇ ਦੇਖੀਏ।
ਗੱਲ ਬਾਈ ਐਸੀ ਆ, ਮੁੰਡੇ ਮਾਲ ਤੇਜ਼ ਕਰਦਾ ਹੋਇਆ, ਸੈੱਟ ਹੋਏ ਫਿਰਦੇ ਆ, ਨਿਆਰੇ ਜਾਂਦੇ ਆ ਅੰਦਰ ਦੇ ਹੁਣ। ਨਾਲ ਸਾਡੇ ਕਿਉਂ ਕਰ ਗੱਲ। ਫੁੱਦੂ
ਕਰ ਗੱਲ, ਫੁੱਦੂ ਤੁਰੇ ਫਿਰਦੇ ਅਸੀਂ ਐ।
ਭਈਏ ਮਸ਼ਹੂਰ ਹੋ ਸਕਦੇ ਅਸੀਂ।
ਐ ਭਈਏ ਮਸ਼ਹੂਰ ਹੋ ਸਕਦੇ ਅਸੀਂ ਜੀ।
ਆ ਯਾਰ ਲੈਵਲ ਚੈੱਕ।
ਆ ਵਾ ਲੈਵਲ ਚੈੱਕ ਚੈੱਕ ਕਰ ਤੂੰ ਚੈੱਕ।
ਚੈੱਕ ਕਰ ਤੂੰ, ਆ ਵਾ ਲੈਵਲ। ਮਾਲ ਖਿੜਿਆ ਹੋਇਆ।
ਮਾਲ ਖਿੜਿਆ ਹੋਇਆ ਪੂਰਾ।
ਮਾਲ ਖਿੜਿਆ ਹੋਇਆ ਪੂਰਾ, ਗੱਲ ਐਂਡ ਬਾਤ ਹੀ ਆ ਪੂਰੀ, ਤੈਨੂੰ ਪਤਾ ਹੀ ਆ
ਜਿਹੜਾ ਆਇਆ ਖਿਲਾਰ ਦੇਣਾ, ਖਿਲਾਰੇ ਵਾਲੜੇ ਖਿਲਾਰੇ। ਚੱਕ ਦੇਣੇ ਅੱਜ ਚੱਕ। ਤੁਹਾਨੂੰ ਕੀ ਪਤਾ ਅੱਜ ਖਾਧਾ ਹੋਇਆ, ਖਿੜਿਆ ਹੋਇਆ ਪੂਰਾ।
ਯੈਸ ਕਰਾਉਣੀ ਆ।
ਪੂਰਾ ਹੀ ਯੈਸ ਕਰਾਉਣੀ ਆ, ਯੈਸ।
ਹੈਂ?
ਯੈਸ ਕਰਾ ਦੇਣੀ।
ਬਾਕੀ ਸਾਡਾ ਛੋਟਾ ਭਰਾ
ਆਪਣੇ ਨਾਲ ਨਿਹੰਗ ਨੂੰਗ ਹੋਣੀ ਨਾਲ ਨੇ ਸਭ। ਆਹ ਸੋਨੂ ਬਾਈ ਬੈਠਾ ਨਿਹੰਗ ਸਿੰਘ, ਇਹ ਗੱਤਕੇ ਸਿਖਾਉਂਦਾ ਜਵਾਕਾਂ ਨੂੰ। ਜੇ ਤੁਸੀਂ ਵੀ ਟ੍ਰੇਨਿੰਗ ਲੈਣੀ ਆ ਸਭ ਸਾਰੇ ਮਿਲੋ, ਇਹਨਾਂ ਨਾਲ ਕੰਟੈਕਟ ਕਰੋ। ਬਾਕੀ ਆਪਣਾ ਦੱਸਦੇ ਆ।
ਇਹਨਾਂ ਨੂੰ ਸਿਖਾਏ ਹੋਏ ਆ ਵੀਰੇ।
ਇਹ ਅਸੀਂ ਟ੍ਰੇਨਿੰਗ ਲਿੱਤੀ ਹੋਈ ਆ ਜੀ।
ਇਹਨੂੰ ਤਾਂ ਉਦਾਂ ਹੀ ਜੰਗ ਦੇ ਮੂਹਰੇ ਕਰਨਾ ਸੀ।
ਆ ਜੰਗ ਦੇ ਮੂਹਰੇ ਕਰਨਾ, ਜਿਹਨੇ ਵਾਲੀਬਾਲ ਖੇਡਣਾ ਉਹ ਵੀ ਆ ਸਕਦਾ ਵਾ। ਸਾਡੇ ਕੋਲੇ ਸਾਰੀਆਂ ਖੇਡਾਂ ਨੇ, ਮਤਲਬ ਸਾਡੇ ਨਾਲ ਕੰਟੈਕਟ ਕਰੋ, ਬਾਇਓ 'ਚ ਲਿੰਕ ਪਾਇਆ ਹੋਇਆ।
ਬਾਕੀ ਭੁੱਲ ਗਏ।
ਮੇਰੀ ਆਈਡੀ ਹੈਗੀ ਆ ਸੁੱਖ ਮੀਤ ਕੇ, ਠੀਕ ਆ, ਵਿੱਚ ਸਲੈਸ਼ ਵੀ ਪਾ ਲਿਓ।
ਫੋਲੋ ਕਰੋ ਵੱਧ ਤੋਂ।
ਬਾਕੀ ਆਪਣੇ ਵੱਲੋਂ ਲੱਭ ਕੇ ਲਾਲ ਫੋਟੋ ਲੱਗੀ ਹੋਈ ਆ, ਲਾਲ ਡੀਪੀ।
ਭਰਾ ਦੇ ਵੱਧ ਤੋਂ
ਲਾਲ ਟੀ-ਸ਼ਰਟ ਆ। ਭਰਾ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕੇ 'ਚ ਜਾਵੇ ਇਹਨਾਂ ਦੇ ਮੇਲੇ ਵੀਡੀਓ ਆ। ਵੀ ਬਾਕੀ ਸਾਨੂੰ ਡਾਲਰ ਆਉਗੇ, ਤੁਹਾਡੇ ਨਾਲ ਕੰਟੈਕਟ ਕਰਾਂਗੇ, ਫਿਰ ਤੁਹਾਨੂੰ ਵੀ ਦਵਾਂਗੇ। ਹਾਂਜੀ, ਹੁਣ ਇਸ ਵਲੌਗ 'ਚ ਅਸੀਂ ਧੰਨਵਾਦ ਕਰਦੇ ਹਾਂ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਧੰਨਵਾਦ ਕਰ ਦੋ ਬੰਦ।
ਓਕੇ ਜੀ, ਬਾਏ ਬਾਏ।
ਓਕੇ ਜੀ, ਬਾਏ ਬਾਏ।
ਇਹ ਸਾਡਾ ਰੌਣਕੀ ਬੰਦਾ। ਯੈਸ।
ਟਾਟਾ।